ਮੌਸਮ ਕਿੰਨਾ ਵਧੀਆ ਆਉਂਦਾ ਓਏ। ਵੈਦਰ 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 ਇਹ ਹੈਗਾ ਜਲੰਧਰ ਸ਼ਹਿਰ, ਜਲੰਧਰ।
ਜਲੰਧਰ ਸ਼ਹਿਰ ਦੇ ਵਿੱਚ ਮੌਸਮ ਹੈਗੇ ਨੇ ਦਸ ਵਜੇ।
ਗੰਦਗੀ ਦੇਖਣਾ, ਗੰਦਗੀ ਦਿਖਾਈ ਗੰਦਗੀ यहाँ पे, यहाँ पे ਗੰਦਗੀ ਹੈ। ਵਧੀਆ ਹੋਇਆ ਨਾ ਉਦਾਂ, ਜੇ ਸਪੀਡ ਬ੍ਰੇਕਰ ਨਾ ਹੁੰਦੇ ਤਾਂ ਇੰਨਾ ਗੰਦ ਨਹੀਂ ਪੈਣਾ ਸੀਗਾ।
ਹੋਰ ਕੀ ਯਾਰ, ਹੋਰ ਕੀ।
ਹੈ
ਇਹ ਹੈ ਨਾ ਮਿਊਨਸੀਪੈਲਿਟੀ ਵਾਲੇ ਧਿਆਨ ਨਹੀਂ ਕਰਦੇ ਇਹਨਾਂ ਚੀਜ਼ਾਂ ਵੱਲ।
ਗੰਦਗੀ। ਇਹ ਦੇਖੋ ਜੀ, ਦੇਖੋ ਜੇ ਸਪੀਡ ਬ੍ਰੇਕਰ ਜੇ ਨਾ ਆਹ ਵਾਲੇ ਨਾ ਹੁੰਦੇ ਤੇ
ਸਾਡਾ ਮੋਟਰਸਾਈਕਲ ਸੱਤਰ ਤੇ ਹੋਣਾ ਸੀ।
ਜੇ ਆ ਸਪੀਡ ਬ੍ਰੇਕਰ ਨਾ ਹੁੰਦੇ ਤੇ ਆ ਗੰਦ ਨਹੀਂ ਨਾ ਪੈਣਾ ਸੀ। ਲੰਘ ਲੈਂਦੇ, ਲੰਘ ਲੈਂਦੇ, ਲੰਘ ਲੈਂਦੇ। ਹਾਂ, ਅਸੀਂ ਤਾਂ ਇੱਥੋਂ ਦੀ ਕੱਢਣਾ।
ਕਿਆ
यहाँ पर ये रास्ता है, ਜਿਹਨੇ ਝਟਕਾ ਨਹੀਂ ਖਾਣਾ।
ਇਹ ਆ ਗਿਆ ਰਸਤਾ। ਨਾ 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 ਨਾ, ਪਿੰਡ ਦਾ ਨਾਮ ਲਿਖਾਉਣਾ।
ਇਹ ਗੱਡੀ ਤੋਂ ਅੱਗੇ ਕੱਢ, ਖਿੱਚ ਦੇ, ਖਿੱਚ ਖਿੱਚ। ਪੰਜਵਾਂ ਗੇਅਰ ਕਾਹਦਾ ਪਾਉਂਦਾ? ਚੌਥੇ ਜੀ ਖਿੱਚੀ ਚੱਲ। ਚੌਥਾ ਵਾ, ਚੌਥਾ, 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 ਤੀਜਾ, ਦੂਜਾ, ਦੇਖ ਚੌਥੇ ਜੀ ਭਜਾਈ ਜਾਂਦਾ ਭੈਣ ਚੋ।
ਰੋਕ ਜਾ, ਰੋਕ ਜਾ, ਲਿਆਉਣਾ ਲਿਆਉਣਾ।
ਘੱਟ ਕਰ ਗੇਅਰ, ਘੱਟ ਕਰ, ਤੀਜਾ ਪਾ ਗੇਅਰ, ਗੇਅਰ ਘੱਟ ਕਰ।
ਰੁਕ ਜਾ।
ਹਾਂ, ਹੁਣ ਖਿੱਚ। ਇਹ ਸਾਲਾ ਸਪਲੈਂਡਰ ਆ ਜਿਹਨੂੰ ਇਦਾਂ ਪਾਈ ਜਾਂਦਾ। ਖਿੱਚ।
ਗੰਦਗੀ ਨਹੀਂ ਸਹਿਣ ਸੋਚਣ ਬਹੁਤ ਕਿੱਦਾਂ
ਤੇਰਾ ਤੂੰ ਨੀ ਲੱਭਣਾ ਵਿੱਚੋਂ, ਤੇਰਾ ਖਿੱਚਿਆ ਤੂੰ ਨੀ ਲੱਭਣਾ ਵਿੱਚੋਂ।
ਹੁਣ ਚੱਕ ਨਾ ਦੇ ਮੂਹਰੇ ਪਾਣੀ ਵੀ ਆ ਗਿਆ ਨਹਿਰ ਮੇ ਸਾਲਾ।
ਨਹਿਰ ਚ ਪਾਣੀ ਆ ਗਿਆ ਏ। ਖਰਾਬ ਆ ਗਏ ਨੇ, ਮੈਂ ਕਰਨਾ ਹੀ ਹੁਣ ਆਪਣੇ ਰਸਤੇ ਥੋੜੇ ਹੁਣ ਰਸਤੇ ਥੋੜੇ ਖਰਾਬ ਆ ਗਏ ਨੇ।
ਦੂਜਾ ਗੇਰ ਦੂਜਾ ਕਦੋਂ ਪਾਉਣਾ ਸਾਲਿਆ ਜਦੋਂ ਤੀਜਾ?
ਬਾਨਾ ਦੌੜਿਆ ਕਰੂਗਾ। ਲੈ ਫੜ,
ਹਾਂ, ਹੁਣ ਚਲਾਈ ਚੱਲ, ਖਿੱਚ। ਚਾਲੀ ਪੰਤਾਲੀ ਤੱਕ ਜਾਂਦਾ ਦੂਜਾ।
ਜਾਂ ਦੂਰ ਲੈਣ ਲੱਗ ਪਿਆ ਪਤਾ।
ਕੋਈ ਜ਼ੋਰ ਨਹੀਂ ਲੈਂਦਾ। ਹਾਂ,
ਬੈ ਜੋ ਇਹ ਮੁੜਦੇ ਹੋਏ
ਨਿਊ ਅਪਡੇਟ ਪਿੰਡ nussi।
ਇਹਨੂੰ ਨਹੀਂ ਪਤਾ ਲੱਗਣਾ, ਪੂਰੇ ਸ਼ਹਿਰ ਨੂੰ ਪਤਾ ਲੱਗ ਜਾਏਗਾ ਇਸ ਟਾਈਮ।
ਜਿਹਨੂੰ ਨਹੀਂ ਪਤਾ ਲੱਗਾ ਉਹਨੂੰ ਦੱਸ, ਉਹਨੂੰ ਵੀ ਪਤਾ ਲੱਗ ਜਾਣਾ ਪਿੰਡ nussi ਕਿੱਦਾਂ ਦਾ।
ਭਾਈ ਪੈਰ ਚੱਕੋ।
ਇਹਨੂੰ ਹਰੇਕ ਵਾਰੀ ਕਹਿਣਾ ਪੈਂਦਾ। ਵਾਹ,
ਹਾਂ, ਟਾਇਰ ਦੇ ਦੇ, ਟਾਇਰ ਦੇ ਕਿੱਧਰ।
ਮੈਂ ਸਕੂਲ ਤੱਕ ਜਾਇਆ
ਇੱਥੇ ਚੱਲ ਜਾਣਾ, ਇੱਥੋਂ ਹੀ।
ਇੱਧਰ ਕੋਈ ਇੱਧਰ ਇੱਥੇ ਇੱਥੇ ਆ। ਟੀਵੀ ਤੇ ਇੱਥੇ ਚੱਲਣਾ ਨਾ, ਜਾ ਜਾ ਕੇ ਜਾ ਕੇ ਤੁਰਿਆ ਤੁਰਿਆ।
ਸੱਚਖੰਡ ਦਰਗਾਹ ਪ੍ਰਵਾਨ ਕਰਨੀ, ਬਾਣੀ ਦਾ ਫਲ ਸ੍ਰੀ ਜੀਵਾਤਮਾ ਨੂੰ ਬਖਸ਼ਣਾ, ਚਰਨਾਂ ਚ ਨਿਵਾਸ, ਸੱਚਖੰਡ ਦੇ ਵਾਸੀ ਬਣਾਉਣਾ, ਪਿੱਛੇ ਪਰਿਵਾਰ ਨੂੰ ਸੁੱਖ ਸ਼ਾਂਤੀ, ਭਾਣੇ ਵਿੱਚ ਰਹਿਣ ਦੀ ਸਮਰੱਥਾ ਬਖਸ਼ਣੀ, ਸਾਰੇ ਪਰਿਵਾਰ ਦੇ ਬੱਚਿਆਂ ਨੂੰ ਅਸੀਸ ਬਖਸ਼ਣੀ, ਤੰਦਰੁਸਤੀਆਂ ਬਖਸ਼ਣੀਆਂ, ਦੇਹ ਅਰੋਗਤਾ ਬਖਸ਼ਣੀ, ਘਰ ਵਿੱਚ ਚੜ੍ਹਦੀਆਂ ਕਲਾ ਬਖਸ਼ਣੀਆਂ, ਦੇਸਾਂ ਤੇ ਵਿਦੇਸਾਂ ਵਿੱਚ ਆਪ ਸਹਾਈ ਹੋਣਾ, ਘਰ ਬਾਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ, ਕਰ ਕਿਰਪਾ ਪ੍ਰੀਤਮ ਪ੍ਰਭ ਆਪਣੀ, ਨਾਮ ਜਪੋ ਹਰ ਰੰਗ। ਘਰ ਸੁਖ ਵਸਿਆ ਬਾਹਰ ਸੁਖ ਲਗਾਇਆ, ਕੀਤੀ ਸੇਵਾ ਪ੍ਰਵਾਨ ਕਰੋ। ਭੋਗਾਂ ਦੇ ਸਮੇਂ ਸੁੰਦਰ ਮਾਲਾ ਜਬ ਆਪ ਜੀ ਨੂੰ ਭੇਟਾ ਕੀਤਾ ਹੈ, ਅੰਗੀਕਾਰ ਕੀਤਾ ਆਪ ਜੀ ਨੇ।
ਆ ਜਾ, ਪਿੰਡ ਘੁੰਮ ਕੇ ਲਿਆ, ਇੱਥੇ ਇੱਥੇ ਬਹਿ ਜਾ, ਇੱਥੇ ਚੱਲਦੀ ਰਹਿਣ ਦੇ।
ਸੇਵਕ ਪਰਿਵਾਰ ਦੇ ਦੁੱਖ ਰੋਗ, ਪਰਦੇ ਕਜਰੇ, ਗਲਤੀ ਸੁਖਵਾਸੇ ਬੇਅੰਤ ਸਮਾਇਆ।
ਚਲੋ ਬਾਈ,
ਬਸਤਰ ਦੀ ਸੇਵਾ ਭੇਟਾ ਕੀਤੀ, ਸੇਵਾ ਦਰ ਤੇ ਪ੍ਰਵਾਨ ਕਰੀ। ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਸੁਧਾਵਾਂ ਦਰ ਤੇ ਪ੍ਰਵਾਨ ਕਰਨੀਆਂ।
ਉਹ ਜਾਂਦੇ ਆ
ਸੰਗਤ ਦੀ ਅਰਦਾਸ ਵਾਹਿਗੁਰੂ ਜੀ ਪ੍ਰਵਾਨ ਕਰੋ ਜੀ। ਗੁਰੂ ਜੀ ਕਾ
ਇੱਧਰ ਚਲੀਏ।
ਜਿੱਦਣ ਮਰਜ਼ੀ ਕਰ ਲਾ, ਆਪਣੇ ਪਿੰਡ ਆ।
ਇਹ ਗੱਡੀ ਲੱਗਦੀ
ਹੈਂ,
ਨਹੀਂ, ਉਹ ਕਹਿੰਦੇ ਸੀਗੇ, ਕਹਿੰਦੇ ਕੰਮ ਨਹੀਂ ਹੋਇਆ, ਦੇਖਦੇ ਕੀ ਕੀ ਕੰਮ ਹੋਏ ਜਾਂ ਨਹੀਂ ਹੋਏ ਪਿੰਡ ਦੇ।
ਹੋਰ
ਰੋਡ ਦਾ ਨਹੀਂ ਹੋਇਆ। ਕਈ ਲੋਕੀ ਕਹਿੰਦੇ ਕੰਮ ਨਹੀਂ ਹੋਇਆ, ਕਈ ਕਹਿੰਦੇ ਕੰਮ ਹੋ ਗਿਆ। ਚਲੋ ਦੇਖਦੇ ਕਿੰਨਾ ਕੰਮ ਹੋਇਆ, ਕਿੰਨਾ ਨਹੀਂ ਹੋਇਆ।
ਇਹ ਦੇਖਣਾ ਜ਼ਰੂਰੀ ਹੈ ਜੀ ਆਪਣਾ।
ਮੈਂ ਤਾਂ ਲੋਕ ਟਾਇਲ ਲੱਗੀ ਆ, ਅੱਧੀ ਲੱਗੀ ਆ, ਲੱਗੀ ਹੈ।
ਅੱਧੀ ਲੱਗੀ, ਅੱਧੀ ਲੱਗੀ, ਹਲੇ ਕੰਮ ਚੱਲ ਰਿਹਾ, ਪ੍ਰੋਸੈਸ ਵਿੱਚ ਆ ਜੀ। ਇੱਥੋਂ ਕੁ ਕੰਮ, ਇੱਥੋਂ ਕੁ ਕੰਮ ਪ੍ਰੋਸੈਸ ਵਿੱਚ ਆ ਜੀ।
ਹਾਂ ਵੇ
ਹਲੇ ਆ ਪਈਆਂ ਹੋਈਆਂ ਨੇ ਟਾਈਲਾਂ, ਬਸ ਲੱਗਣ ਵਾਲੀਆਂ ਹੀ ਨੇ।
ਨਹੀਂ, ਪਤਾ ਨਹੀਂ ਕਦ ਲੱਗਣੀ।
ਲੋਕਾਂ ਦੇ ਘਰਾਂ ਵਾਲੇ ਰੱਖ ਲਈ ਜਾ ਕੇ ਦੀ।
ਮਾਈਕ ਨਾਲ ਲਾਉਣਾ ਸੀਗਾ ਆਪਾਂ।
ਇਹ ਮਾਈਕ ਆ ਸਾਡੇ ਮਸ਼ਹੂਰ ਪਿੰਡ ਦੀ ਸਵੀਟ ਸ਼ਾਪ ਜੀ, ਬਹੁਤ ਜ਼ਿਆਦਾ ਸਭ ਤੋਂ ਮਸ਼ਹੂਰ। ਤੇ ਤੁਸੀਂ ਅਗਰ ਕੋਈ ਵੀ ਚੀਜ਼ ਲੈਣਾ ਚਾਹੁੰਦੇ ਹੋ ਇੱਥੋਂ ਬਹੁਤ ਵਧੀਆ ਤਰੀਕੇ ਨਾਲ ਮਿਲੇਗੀ।
ਨਹੀਂ ਆ, ਉਹ ਲੱਗੇ ਆ ਕੈਮਰੇ ਵੀ ਦਿਖਾ ਦੇ।
ਸੋਲਰ ਕੈ ਸੋਲਰ ਕੈਮਰੇ ਲੱਗੇ ਹੋਏ ਨੇ ਤੇ ਨਾਲ ਤੇ ਨਾਲ ਸੋਲਰ ਲਾਈਟਾਂ ਲੱਗੀਆਂ ਹੋਈਆਂ ਨੇ ਪਿੰਡ ਦੇ ਵਿੱਚ। ਆਹ ਦੇਖੋ ਜੀ, ਆਹ ਥੋੜਾ ਜਿਹਾ ਇੱਧਰ ਇਹ ਮ- ਕੀਤਾ ਹੋਇਆ ਮੁਆਇਨਾ ਇਸ ਚੀਜ਼ ਦਾ, ਇਹ ਕਰਾਵਾਂਗੇ ਹੁਣ ਹੱਲ ਹੌਲੀ ਹੌਲੀ।
ਇਹਦਾ ਰੋਲਾ ਸੀਗਾ ਜਿੱਦਾਂ ਆ ਗਿਆ ਪਾਰ ਨਹੀਂ ਪਿਆ।
ਹਾਂਜੀ, ਇਹ ਜਿਹੜਾ ਨਾ ਇਹ ਆਪਾਂ ਸਰਪੰਚ ਸਾਹਿਬ ਨੂੰ ਦਿੱਤੀ ਹੋਈ ਦਰਖਾਸਤ, ਇਸ ਬਾਰੇ ਕਰਾਂਗੇ ਹੱਲ ਜ਼ਰੂਰ। ਇਸ ਬਾਰੇ ਹੁਣ ਪਿੰਡ ਵਾਲੇ ਮੋਹਰੀ ਹੋਏ ਨੇ ਇਸ ਚੀਜ਼ ਤੇ।
ਚਲੋ ਸਹੀ ਗੱਲ।
ਫਿਰ ਤੇ ਮਤਲਬ ਕਿ ਪਿੰਡ ਦਾ ਸੁਧਾਰ ਹੋ ਰਿਹਾ ਹੌਲੀ ਹੌਲੀ, ਤੇ ਇਹ ਸੁਧਾਰ ਜੋ ਆਪਾਂ ਦੇਖਣ ਨੂੰ ਮਿਲਾਂਗਾ ਤੁਹਾਨੂੰ ਹੋਰ ਚਾਰ ਪੰਜ ਮਹੀਨੇ ਤੱਕ ਦੇਖੋਗੇ ਤੁਸੀਂ, ਪਿੰਡ ਦਾ ਕਾਫੀ ਸੁਧਾਰ ਹੋ ਜਾਏਗਾ।
ਪਿੰਡ 'ਚ ਕੋਠੀਆਂ ਬਣ ਰਹੀਆਂ ਨੇ, ਤਰੱਕੀ ਹੋ ਰਹੀ ਆ।
ਬਿਲਕੁਲ ਜੀ ਬਿਲਕੁਲ। ਤੇ ਆਹ ਦੇਖੋ ਜੀ, ਬਹੁਤ ਹੀ ਮਤਲਬ ਸ਼ਾਨਦਾਰ ਪ੍ਰੋਸੈਸ ਚੱਲ ਰਿਹਾ ਪਿੰਡ ਦੇ ਵਿੱਚ ਕੰਮਾਂ ਕਾਰਾਂ ਦਾ। ਤੇ ਆਹ ਸਾਡੇ ਪਿੰਡ ਦੀ ਜੀ ਇੱਕ ਮੋਟਰ ਬਹੁਤ ਮਸ਼ਹੂਰ ਹੈ ਜੀ ਇੱਥੇ ਦੀ। ਜਦੋਂ ਵੀ ਕਿਤੇ ਕੋਈ ਆਉਣਾ ਹੁੰਦਾ ਤਾਂ ਸਾਡੇ ਪਿੰਡ ਦੀ ਜਨਤਾ ਇੱਥੇ ਆ ਕੇ ਨਹਾਉਂਦੀ ਨਹੁੰਦੀ ਹੈ ਜੀ, ਸਾਰਾ ਕੁਝ ਕਰਦੀ ਹੈ। ਆਓ ਸਾਡੇ ਬਾਬਾ ਮਿਲਖਾ ਸਿੰਘ ਜੀ, ਬਹੁਤ ਵੀ ਬਹੁਤ ਮਸ਼ਹੂਰ ਜਗ੍ਹਾ, ਮੇਲਾ ਆ ਰਿਹਾ ਇੱਥੇ ਵੀ ਇਸ ਟਾਈਮ।
ਤੇ ਮੌਸਮ ਤਾਂ ਦੇਖੋ ਜੀ ਬਹੁਤ ਹੀ ਪਿਆਰਾ ਤੇ ਆਪਣਾ ਸ- ਬਹੁਤ ਸੋਹਣਾ ਲੱਗ ਰਿਹਾ ਮੌਸਮ ਤੇ ਮਾਹੌਲ ਚਾਲ। ਕੋਠੀਆਂ ਦੇਖੋ ਜੀ ਆਪਣੇ ਬਹੁਤ ਸੋਹਣੀਆਂ ਸੋਹਣੀਆਂ ਸ਼ਾਨਦਾਰ ਤਿਆਰ ਹੋਈਆਂ ਨੇ। ਇੱਕ ਆਹ ਆਪਣੇ ਬਹੁਤ ਹੀ ਪਿਆਰੀ ਜਗ੍ਹਾ ਸਾਡੇ ਪਿੰਡ ਦੀ। ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਕਿ ਪਿੰਡ ਦਾ ਮਾਹੌਲ ਚਾਲ ਥੋੜਾ ਬਹੁਤ ਵਧੀਆ ਹੈ। ਵਿੱਚ ਹੀ ਥੋੜਾ ਥੋੜਾ ਪ੍ਰੋਬਲਮ ਕਰਦਾ ਪਿਆ ਕਿਉਂਕਿ ਸਫਾਈ ਦਾ ਹੈ ਨਹੀਂ ਕਿ ਉੱਥੇ ਥੋੜੀ ਬਹੁਤ, ਉਹ ਵੀ ਕੋਈ ਨਹੀਂ, ਬਹੁਤ ਹੀ ਜਲਦ ਹੱਲ ਹੁੰਦੀ ਹੈ ਸਫਾਈ ਦਾ ਵੀ ਕਰਨਗੇ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦਾ ਮਾਹੌਲ ਚਾਲ ਬਹੁਤ ਚੰਗਾ ਹੈ, ਸਾਫ ਸੁਥਰਾ ਹੈ। ਥੋੜਾ ਬਹੁਤਾ ਥੋੜਾ ਬਹੁਤਾ
ਮੋਰੇ
ਥੋੜਾ ਬਹੁਤਾ ਹੀ ਕਹਿਣਾ,
ਆ ਵੀ ਕੋਠੀਆਂ ਬਣ ਗਈਆਂ।
ਹੋਰ ਤਾਂ ਮੈਂ ਕਹਿ ਆਹ ਦੇਖੋ ਜੀ, ਹੁਣ ਜਦੋਂ ਆਪਾਂ ਰੋਡ ਤੋਂ ਸਾਹਮਣੇ ਨਿਕਲਦੇ ਸਿੱਧੀਆਂ ਦੋ ਕੋਠੀਆਂ ਬਹੁਤ ਹੀ ਸੁੰਦਰ ਨੇ, ਲੱਗ- ਇੱਕੋ ਸਾਰ ਲੱਗੀਆਂ ਨੇ, ਵਧੀਆ ਨੇ। ਦੇਖੋ ਉਹ ਦੇਖੋ ਜੀ, ਇਹ ਭਰਾਵਾਂ ਭਰਾਵਾਂ ਦੇ ਇਹ ਭਰਾਵਾਂ ਭਰਾਵਾਂ ਦੇ ਘਰ ਨੇ। ਇੱਕ ਇੱਧਰਲਾ ਭਰਾ ਦੂਜੇ ਦਾ ਤੇ ਇੱਕ ਉੱਧਰਲਾ ਦੂਜੇ ਭਰਾ ਦਾ ਗੇਟ। ਆਹ ਦੇਖੋ ਜੀ ਪਿੰਡ ਦੀ ਗੇਟ, ਇਹ ਵੀ ਬਹੁਤ ਸੋ- ਸੋਹਣੀ ਕੋਠੀ ਬਣੀ ਹੋਈ ਹੈ। ਤੇ ਸਾਡੇ ਪਿੰਡ ਦੇ ਵਿੱਚ ਆਪਾਂ ਜਿੱਥੋਂ ਇੱਕ ਤੁਰੇ ਸੀ ਆਪਾਂ ਉੱਥੇ ਫੇਰ ਪਹੁੰਚ ਚੁੱਕੇ ਹਾਂ ਜੀ। ਬਹੁਤ ਹੀ ਮਾਨਸਾ ਮਾਣਯੋਗ ਸਤਿਕਾਰਯੋਗ ਸਾਡੇ ਵੀਵਰਸ ਨੂੰ ਬਹੁਤ ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।